ਕੀ ਨਾਮ ਹੈ ਜੀ ਤੁਹਾਡਾ?
ਆਪਣਾ ਨਾਂ ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ ਜੀ, ਲਾਟਰੀ ਨਿਕਲੀ ਹੈ ਇੱਕ ਕਰੋੜ ਰੁਪਏ ਦੀ, ਕਿਸ ਤਰ੍ਹਾਂ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨੀ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ ਹੋ ਰਹੀ ਹੈ।
ਕਦੋਂ ਤੋਂ ਪਾ ਰਹੇ ਹੋ ਲਾਟਰੀ ਤੁਸੀਂ?
ਤਕਰੀਬਨ ਤਿੰਨ ਕੁ ਸਾਲ ਹੋ ਗਏ ਜੀ।
ਕਿਹੜੀ ਇਹ ਲਾਟਰੀ ਕਿਹੜੀ ਪਾਈ ਸੀ ਤੁਸੀਂ?
ਇਹ ਪਾਈ ਨਾਗਾਲੈਂਡ ਸਟੇਟ ਲਾਟਰੀ।
ਕਿੰਨੇ ਦੀ ਲਿੱਤੀ?
ਹੈ?
ਕਿੰਨੇ ਦੀ ਲਿੱਤੀ ਸੀ ਲਾਟਰੀ ਇਹ?
ਇਹ ਡੇਢ ਸੌ ਰੁਪਏ ਦਾ ਸੈੱਟ ਸੀਗਾ ਜੀ।
ਛੇ ਰੁਪਏ ਦੀ ਲਾਟਰੀ ਦੇ ਨੂੰ ਦੇ ਨਾਲ ਤੁਸੀਂ ਕਰੋੜਪਤੀ ਬਣੇ ਹੋ, ਕੀ ਲੱਗ ਰਿਹਾ ਹੈ? ਕਿੰਨਾ ਕੁ ਤੁਹਾਨੂੰ ਇਸ ਚੀਜ਼ ਨਾਲ
ਬਹੁਤ ਉਹ ਖੁਸ਼ੀ ਹੋ ਰਹੀ ਹੈ ਜੀ।
ਕੀ ਕਰੋਗੇ? ਕੀ ਹੁਣ ਸੋਚਿਆ ਕੀ ਹੈ ਇਹਦੇ ਬਾਰੇ?
ਸੋਚਿਆ ਘਰ-ਬਾਰ ਬਣਾਵਾਂਗੇ, ਕੋਠੀ ਪਾਵਾਂਗੇ, ਨਾਲ ਬੱਚੇ ਬੁੱਚੇ ਪੜ੍ਹਾਵਾਂਗੇ, ਸੈੱਟ ਕਰਾਂਗੇ, ਬਾਹਰ ਬਾਹਰ ਭੇਜਾਂਗੇ।
ਸੁਖਦੇਵ ਜੀ, ਵੈਸੇ ਤੁਸੀਂ ਕੀ ਕੰਮ ਕੀ ਕਰਦੇ ਹੋ? ਤੁਹਾਡਾ ਪਰਿਵਾਰ ਕੀ ਕੰਮ ਕਰਦਾ ਹੈ?
ਆਪਣਾ ਖੇਤੀਬਾੜੀ ਆ, ਨਾਲ ਆਪਣਾ ਦੁਕਾਨ ਆ ਦਵਾਈਆਂ ਦੀ।
ਦਵਾਈਆਂ ਦੀ, ਮੈਡੀਕਲ ਸਟੋਰ ਵੀ ਹੈ ਨਾਲ।
ਹਾਂਜੀ,
ਜ਼ਿਆਦਾ ਖੇਤੀਬਾੜੀ ਤੋਂ ਤਵੱਜੋ ਦਿੰਦੇ ਹੋ ਕਿ ਮੈਡੀਕਲ ਸਟੋਰ ਤੋਂ ਦਿੰਦੇ ਹੋ?
ਦੋਨੇ ਹੀ।
ਦੋਨਾਂ। ਅੱਜ ਹੁਣ ਅ, ਕਰੋੜ ਰੁਪਈਆ ਆਇਆ, ਕੁਛ ਪਲੈਨਿੰਗਾਂ ਬਣੀਆਂ ਹੋਣਗੀਆਂ, ਖੁਸ਼ੀਆਂ ਵੀ ਮਨਾਈਆਂ ਗਈਆਂ ਹੁਣ, ਕਿੱਦਾਂ ਦੀਆਂ ਪਲੈਨਿੰਗਾਂ ਬਣਾਈਆਂ?
ਹਜੇ ਤਾਂ ਨਹੀਂ ਕੋਈ ਪਲੈਨਿੰਗ ਬਣਾਈ, ਸੋਚਾਂਗੇ, ਕੋਈ ਗੱਲ ਨਹੀਂ।
ਕਿੱਦਾਂ ਪਤਾ ਲੱਗਿਆ ਤੁਹਾਨੂੰ ਲਾਟਰੀ ਨਿਕਲੀ ਤੁਹਾਡੀ?
ਲਾਟਰੀ ਉਹਨਾਂ ਦਾ ਫੋਨ ਆ ਗਿਆ ਸੀਗਾ ਜੀ ਕੋਟੀ ਸਿੰਘਾਂ ਤੋਂ, ਦੁ- ਦੁਕਾਨ ਵਾਲਿਆਂ ਤੋਂ ਜਿੱਥੋਂ ਲਾਟਰੀ ਖਰੀਦੀ ਸੀਗੀ, ਅਤੇ ਉਹਨਾਂ ਨੇ ਦੱਸਿਆ ਵੀ ਤੁਹਾਡੀ ਕਰੋੜ ਰੁਪਏ ਦੀ ਲਾਟਰੀ ਨਿਕਲੀ ਆ। ਅਤੇ ਫਿਰ ਮੈਂ ਚੈੱਕ ਕੀਤੀ ਲਾਟਰੀ ਅਤੇ ਵਾਕਈ ਸਾਡਾ ਨਾਮ ਲੱਗਾ ਸੀਗਾ ਜੀ।
ਜਦੋਂ ਫੋਨ ਆਇਆ ਉਦੋਂ ਯਕੀਨ ਹੋ ਗਿਆ ਸੀ?
ਯਕੀਨ ਚੈੱਕ ਕੀਤੀ ਲਾਟਰੀ ਪਹਿਲਾਂ ਜੀ, ਫਿਰ ਪਤਾ ਲੱਗਾ, ਫਿਰ ਯਕੀਨ ਆਇਆ ਜੀ।
ਅ, ਜਦੋਂ ਪਹਿਲਾਂ ਵੀ ਪਾਉਂਦੇ ਸੀਗੇ ਲਾਟਰੀਆਂ, ਤੁਸੀਂ ਕਿਹਾ ਤਿੰਨ ਸਾਲ ਤੋਂ ਪਾ ਰਹੇ ਹੋ, ਪਹਿਲਾਂ ਕਿਤੇ ਚਾਂਸ ਨਹੀਂ ਲੱਗਿਆ ਜਾਂ ਲੱਗਿਆ ਥੋੜ੍ਹਾ ਬਹੁਤਾ?
ਪਹਿਲਾਂ ਥੋੜ੍ਹਾ ਬਹੁਤਾ ਲੱਗਾ ਜੀ, ਜਿਵੇਂ ਕਿਤੇ ਹਜ਼ਾਰ ਦਾ, ਕਿਤੇ ਪੰਜ ਹਜ਼ਾਰ ਦਾ, ਇਸ ਤਰ੍ਹਾਂ ਛੇ ਹਜ਼ਾਰ ਦਾ।
ਮਤਲਬ ਕਿ ਜਿੰਨੇ ਕੁ ਪੈਸੇ ਤੁਸੀਂ ਲਾਏ ਸੀਗੇ ਹੁਣ ਤੱਕ ਤਿੰਨਾਂ ਸਾਲਾਂ 'ਚ ਤੁਹਾਡੇ ਪੂਰੇ ਹੋ ਗਏ?
ਹਾਂਜੀ, ਹੁਣ ਤਾਂ ਹੋ ਹੀ ਗਏ ਜੀ।